ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਚੱਲ ਪਿਆ ਹੈ। ਪੋਹ ਦੇ ਮਹੀਨੇ ਦੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਅਹਿਮੀਅਤ ਹੈ। ਇਹ ਉਹ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਨੇ ਪਰਿਵਾਰ ਸਮੇਤ ਆਨੰਦਪੁਰ ਸਾਹਿਬ ਨੂੰ ਛੱਡਿਆ ਸੀ ਤੇ ਇਸੇ ਮਹੀਨੇ ਦੇ ਵਿੱਚ ਹੀ ਪਰਿਵਾਰ ਦਾ ਵਿਛੋੜਾ ਵੀ ਪਿਆ ਹੈ। ਵੱਡੇ ਸਾਹਿਬਜ਼ਾਦੇ ਤੇ ਸਿੰਘਾਂ ਦੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਵੀ ਹੋਈ। ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਵੀ ਕੀਤਾ ਗਿਆ। ਮਾਤਾ ਗੁਜਰੀ ਜੀ ਦੀ ਵੀ ਸ਼ਹਾਦਤ ਹੋਈ ਤੇ ਦਸਵੇਂ ਪਾਤਸ਼ਾਹ ਪੰਜਾਬ ਨੂੰ ਛੱਡ ਕੇ ਮਾਲਵੇ ਵੱਲ ਨੂੰ ਜਾਣ ਵਾਸਤੇ ਵੀ ਅੱਗੇ ਤੁਰੇ। ਅਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਦਿਨ ਦਾ ਇਤਿਹਾਸ ਹੈ, ਜਿਹੜੇ ਦਿਨ ਜਿਹੜੀ ਚੀਜ਼ ਹੋਈ ਸੀ, ਉਹਦੇ ਨਾਲ ਤੁਹਾਡੀ ਜਾਣ ਪਛਾਣ ਕਰਾਉਣ ਵਾਸਤੇ ਇਹ ਉਚੇਚਾ ਜਿਹੜਾ ਪ੍ਰੋਗਰਾਮ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਤੇ ਸ਼ੁਰੂ ਕਰ ਰਹੇ ਹਾਂ 6 ਪੋਹ ਤੋਂ। 6 ਪੋਹ 1761 ਵਿਕਰਮੀ, ਜਿਹੜੀ ਇਸ ਸਾਲ 21 ਦਸੰਬਰ ਨੂੰ ਆਏਗੀ। 21 ਦਸੰਬਰ ਦਾ ਦਿਨ ਹੈ 6 ਪੋਹ ਦਾ, ਜਦੋਂ ਆਨੰਦਪੁਰ ਸਾਹਿਬ ਨੂੰ ਛੱਡਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਆਨੰਦਪੁਰ ਸਾਹਿਬ ਨੂੰ 8 ਮਹੀਨੇ ਤੋਂ ਵੱਧ ਦਾ ਸਮੇਂ ਤੋਂ ਘੇਰਾ ਪਿਆ ਹੋਇਆ ਹੈ। ਮੁਗਲ ਫੌਜਾਂ, ਸੂਬਾ ਸਰਹੰਦ, ਸੂਬਾ ਲਾਹੌਰ, ਸੂਬਾ ਕਸ਼ਮੀਰ ਦੀਆਂ ਫੌਜਾਂ, 22 ਧਾਰ ਦੇ ਪਹਾੜੀ ਰਾਜਿਆਂ ਵਿੱਚੋਂ ਬਹੁਤ ਸਾਰੇ ਪਹਾੜੀ ਰਾਜਿਆਂ ਦੀਆਂ ਫੌਜਾਂ ਤੇ ਹੋਰ ਬਹੁਤ ਸਾਰੇ ਲੁਟੇਰੇ ਇਕੱਠੇ ਹੋ ਕੇ ਤਕਰੀਬਨ 10 ਲੱਖ ਦੀ ਗਿਣਤੀ ਵਿੱਚ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਹੈ। ਘੇਰਾ ਪਾਉਣ ਦਾ ਕਾਰਨ ਕੋਈ ਇਹ ਨਿੱਜੀ ਨਹੀਂ ਹੈ। ਦਸਵੇਂ ਪਾਤਸ਼ਾਹ ਕਿਸੇ ਦਾ ਰਾਜ ਨਹੀਂ ਖੋਹੰਦੇ ਸਨ, ਕਿਸੇ ਦੀ ਜਾਇਦਾਦ ਨਹੀਂ ਖੋਹੰਦੇ ਸਨ। ਗੱਲ ਸਿਰਫ ਇੰਨੀ ਸੀ ਕਿ ਗੁਰੂ ਨਾਨਕ ਸਾਹਿਬ ਦੇ ਤਿਆਰ ਕੀਤੇ ਤੇ ਸ਼ੁਰੂ ਕੀਤੇ ਉਹ ਨਿਆਰੇ ਪੰਥ, ਜਿਹਦੇ ਵਿੱਚ ਸਾਰੇ ਬਰਾਬਰ ਹੈ, ਜਿਹਦੇ ਵਿੱਚ ਜਾਤ ਪਾਤ ਦੀ ਭਿੰਨ ਭੇਦ ਨਹੀਂ ਹੁੰਦਾ, ਜਿਹਦੇ ਵਿੱਚ ਊਚ ਨੀਚ ਨਹੀਂ ਹੁੰਦੀ, ਕੋਈ ਅਮੀਰ ਗਰੀਬ ਨਹੀਂ ਹੁੰਦਾ, ਸਾਰੇ ਉਸ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਜੀਵ ਇਸ ਧਰਤੀ ਉੱਤੇ ਆਨੰਦ ਦਾ ਜੀਵਨ ਜਿਉਂਦੇ ਹੈ। ਤੇ ਸਮੇਂ ਦੀਆਂ ਹਕੂਮਤਾਂ ਨੂੰ ਤੇ ਸਮੇਂ ਦੇ ਪੁਜਾਰੀ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋਈਆਂ। ਉਹ ਨਹੀਂ ਬਰਦਾਸ਼ਤ ਕਰਦੇ ਸਨ ਕਿ ਦਸਵੇਂ ਪਾਤਸ਼ਾਹ ਨੇ ਇੱਕੋ ਬਾਟੇ ਵਿੱਚੋਂ ਸਾਰੀ ਮਨੁੱਖਤਾ ਨੂੰ ਖੰਡੇ ਦੀ ਪੌਲ ਦੇ ਕੇ ਇਕਸਾਰ ਬਣਾ ਦਿੱਤਾ, ਸਾਰਿਆਂ ਨੂੰ ਇੱਕੋ ਜਿਹਾ ਬਣਾ ਦਿੱਤਾ, ਇੱਕ ਪਿਤਾ ਦੇ ਪੁੱਤਰ ਤੇ ਧੀਆਂ ਬਣਾ ਦਿੱਤੀਆਂ। ਇਸ ਗੱਲ ਨੂੰ ਹਕੂਮਤਾਂ ਬਰਦਾਸ਼ਤ ਨਹੀਂ ਕਰਦੀਆਂ ਸਨ। ਹਕੂਮਤਾਂ ਨੂੰ ਇਹ ਵੀ ਗੱਲ ਨਹੀਂ ਚੰਗੀ ਲੱਗਦੀ ਸੀ ਕਿ ਕੋਈ ਐਸੀ ਕੌਮ ਇਸ ਧਰਤੀ ਉੱਤੇ ਹੋਵੇ ਜਿਹੜੀ ਆਜ਼ਾਦੀ ਨਾਲ ਜਿਊਣਾ ਚਾਹੁੰਦੀ ਹੋਵੇ ਤੇ ਆਪਣੀ ਆਜ਼ਾਦੀ ਨਾਲ ਜਿਊਣ ਵਾਸਤੇ ਕੋਈ ਵੀ ਕੁਰਬਾਨੀ ਕਰਨ ਵਾਸਤੇ ਤਿਆਰ ਹੋਵੇ। ਤੇ ਇਸੇ ਕਰਕੇ ਹੀ ਇਸ ਨਿਸ਼ਾਨੇ ਨੂੰ ਖਤਮ ਕਰਨ ਦੇ ਲਈ, ਉਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਵਾਲੀ ਗੱਲ ਸੀ, ਉਸ ਨੂੰ ਖਤਮ ਕਰਨ ਵਾਸਤੇ 8 ਮਹੀਨੇ ਤੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਹੈ।
ਆਨੰਦਪੁਰ ਸਾਹਿਬ ਅੰਦਰ ਰਸਦ ਪਾਣੀ ਖਤਮ ਹੁੰਦਾ ਜਾ ਰਿਹਾ ਹੈ। ਆਨੰਦਪੁਰ ਸਾਹਿਬ ਦੇ ਪੰਜ ਕਿਲ੍ਹੇ ਨੇ, ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ, ਤਾਰਾਗੜ੍ਹ, ਲੋਹਗੜ੍ਹ ਤੇ ਹੋਲਗੜ੍ਹ। ਪੰਜਾਂ ਕਿਲ੍ਹਿਆਂ ਦੇ ਵਿੱਚ ਹੀ ਵੱਖ-ਵੱਖ ਜਰਨੈਲਾਂ ਦੀ ਅਗਵਾਈ ਦੇ ਵਿੱਚ ਸਿੰਘ ਸੂਰਮੇ ਤਿਆਰ ਬਰ ਤਿਆਰ ਵੈਰੀ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਬੈਠੇ ਨੇ। ਹਮਲੇ ਹੁੰਦੇ ਨੇ, ਛਾਪਾ ਮਾਰ ਯੁੱਧ ਹੁੰਦਾ ਹੈ। ਸਿੰਘ ਵੀ ਕਦੇ ਕਿਲ੍ਹਿਆਂ ਚੋਂ ਬਾਹਰ ਨਿਕਲ ਕੇ ਮੁਗਲਾਂ ਉੱਤੇ ਹਮਲੇ ਕਰਦੇ ਹੈ, ਉਹਨਾਂ ਦਾ ਰਾਸ਼ਨ ਪਾਣੀ ਲੁੱਟ ਕੇ ਲੈ ਕੇ ਆਉਂਦੇ ਹੈ। ਜਦੋਂ ਹਕੂਮਤ ਦੀ ਤੇ ਬਾਹਰਲੀਆਂ ਤਾਕਤਾਂ ਦੀ ਕੋਈ ਪੇਸ਼ ਨਾ ਗਈ ਤੇ ਸਭ ਤੋਂ ਪਹਿਲਾਂ ਪਹਾੜੀ ਰਾਜਿਆਂ ਦਾ ਇੱਕ ਨੁਮਾਇੰਦਾ ਪੰਡਤ ਮੂੰਹ ਦੇ ਵਿੱਚ ਘਾਹ ਦੀ ਤਿੜ ਲੈ ਕੇ, ਘਾਹ ਦਾ ਡੱਕਾ ਲੈ ਕੇ ਤੇ ਥਾਲੀ ਵਿੱਚ ਆਟੇ ਦੀ ਗਾਂ ਬਣਾ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਆਉਂਦਾ ਹੈ, ਸੌਹਾਂ ਖਾਂਦਾ ਹੈ, ਇਹ ਕਹਿੰਦਾ ਹੈ ਕਿ ਅਸੀਂ ਤਾਂ ਆਪ ਜੀ ਦੀ ਗਊ ਐ, ਤੁਹਾਡੇ ਗੁਲਾਮ ਐ ਅਸੀਂ, ਪਰ ਕੀ ਕਰੀਏ, ਹਕੂਮਤ ਨੇ ਸਾਡਾ ਜਿਊਣਾ ਬੜਾ ਔਖਾ ਕਰ ਦਿੱਤਾ ਹੈ, ਸਾਨੂੰ ਗਊ ਦੀ ਸਹੁੰ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਕਿਰਪਾ ਕਰਕੇ ਆਨੰਦਪੁਰ ਸਾਹਿਬ ਖਾਲੀ ਕਰ ਦਿਓ ਤਾਂ ਕਿ ਔਰੰਗਜ਼ੇਬ ਦੇ ਸਾਹਮਣੇ ਸਾਡੀ ਇੱਜ਼ਤ ਰਹਿ ਜਾਏ। ਦਸਵੇਂ ਪਾਤਸ਼ਾਹ ਜਾਣਦੇ ਨੇ। ਕੁਝ ਸਿੰਘਾਂ ਨੇ ਇਹ ਵੀ ਆਖਿਆ ਕਿ ਸਾਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਕਿਉਂਕਿ ਅੰਦਰ ਰਸਦ ਖਤਮ ਹੋਈ ਹੋਈ ਹੈ। ਗੁਰੂ ਸਾਹਿਬ ਜਾਣਦੇ ਨੇ, ਉਹ ਸਮਝਾਉਂਦੇ ਨੇ ਸਿੱਖਾਂ ਨੂੰ, ਸਿੰਘਾਂ ਨੂੰ ਕਿ ਇਹ ਭਾਈ ਧੋਖਾ ਹੈ। ਪਰ ਫਿਰ ਵੀ ਉਹਨਾਂ ਦੀ ਇਸ ਸ਼ਰਤ ਨੂੰ ਪਰਖਣ ਦੇ ਲਈ ਇੱਕ ਰਾਤ ਦਸਵੇਂ ਪਾਤਸ਼ਾਹ ਗੱਡਿਆਂ ਉੱਤੇ ਵਾਧੂ ਦਾ ਸਮਾਨ ਜਿਹੜਾ ਸੁੱਟਣ ਵਾਲਾ ਸੀ ਉਹ ਲੱਦ ਕੇ, ਬੌਲਦਾਂ ਦੇ ਸਿੰਗਾਂ ਦੇ ਨਾਲ ਮਸ਼ਾਲਾਂ ਬੰਨ੍ਹ ਕੇ ਆਨੰਦਪੁਰ ਸਾਹਿਬ ਦੇ ਵਿੱਚੋਂ ਗੱਡਿਆਂ ਨੂੰ ਬਾਹਰ ਕੱਢਦੇ ਹੈ। ਜਦੋਂ ਥੋੜ੍ਹੀ ਦੇਰ ਹੀ ਬਾਹਰ ਜਾਂਦੇ ਨੇ ਤੇ ਉਹਨਾਂ ਉੱਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਹਮਲਾ ਕਰ ਦਿੰਦੀਆਂ ਤੇ ਦਸਵੇਂ ਪਾਤਸ਼ਾਹ ਆਪਣੇ ਸਿੰਘਾਂ ਨੂੰ ਦੱਸ ਦਿੰਦੇ ਨੇ ਕਿ ਆਹ ਵੇਖੋ, ਇਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਕਿੰਨੀ ਘਟੀਆ ਹੈ। ਉਸ ਤੋਂ ਬਾਅਦ ਫਿਰ ਘੇਰਾ ਪਿਆ ਰਹਿੰਦਾ ਹੈ। ਫਿਰ ਜਦੋਂ ਵਜ਼ੀਰ ਖਾਂ ਦੇ ਉੱਤੇ ਔਰੰਗਜ਼ੇਬ ਦਾ ਜ਼ੋਰ ਵੱਧ ਜਾਂਦਾ ਹੈ, ਫਿਰ ਉਹ ਆਪਣੇ ਨੁਮਾਇੰਦਿਆਂ ਨੂੰ ਔਰੰਗਜ਼ੇਬ ਦੇ ਇੱਕ ਆਪਣੀ ਨਿੱਜੀ ਕੁਰਾਨ ਸ਼ਰੀਫ ਦੇ ਕੇ ਭੇਜਦਾ ਹੈ, ਆਪਣਾ ਇੱਕ ਡੈਪੂਟੇਸ਼ਨ, ਕਿ ਸਾਨੂੰ ਕੁਰਾਨ ਦੀ ਸਹੁੰ, ਤੁਹਾਡੇ ਉੱਤੇ ਹਮਲਾ ਨਹੀਂ ਕੀਤਾ ਜਾਏਗਾ, ਆਪ ਜੀ ਕਿਰਪਾ ਕਰਕੇ ਇੱਕ ਵਾਰੀ ਆਨੰਦਪੁਰ ਸਾਹਿਬ ਛੱਡ ਦਿਓ, ਤੁਹਾਡੇ ਬਾਹਰ ਜਾਂਦੇ ਫੌਜਾਂ ਚਲੇ ਜਾਣਗੀਆਂ, ਤੁਸੀਂ ਵਾਪਸ ਆ ਜਾਇਓ। ਗੁਰੂ ਸਾਹਿਬ ਜਾਣਦੇ ਨੇ। ਪਰ ਉੱਥੇ ਉਸ ਵੇਲੇ ਵੀ ਸਿੰਘਾਂ ਦੇ ਨਾਲ ਮਤਾ ਕਰਕੇ ਇਹ ਫੈਸਲਾ ਕਰ ਲਿਆ ਗਿਆ ਕਿ ਇਹਨਾਂ ਦੀਆਂ ਕਸਮਾਂ ਦੇ ਉੱਤੇ ਵੀ ਲੋਕਾਂ ਨੂੰ ਯਕੀਨ ਨਾ ਹੋ ਜਾਏ, ਕਿਤੇ ਪਤਾ ਲੱਗ ਜਾਏ ਕਿ ਇਹ ਕੀ ਸੋਚਦੇ ਨੇ। ਮਤਾ ਹੋ ਜਾਂਦਾ ਹੈ, ਗੁਰਮਤਾ ਹੋ ਜਾਂਦਾ ਹੈ ਕਿ 6 ਤੇ 7 ਪੋਹ ਦੀ ਰਾਤ ਨੂੰ ਆਨੰਦਪੁਰ ਸਾਹਿਬ ਖਾਲੀ ਕਰਕੇ ਅਸੀਂ ਮਾਲਵੇ ਵਾਲੇ ਪਾਸੇ ਨੂੰ ਚਲੇ ਜਾਵਾਂਗੇ। 6 ਪੋਹ ਦਾ ਦਿਨ ਹੈ ਅੱਜ ਦਾ, ਜਦੋਂ ਦਸਵੇਂ ਪਾਤਸ਼ਾਹ ਤੇ ਸਿੰਘ ਉਸ ਪਿਆਰੀ ਧਰਤੀ ਨੂੰ ਛੱਡਣ ਦੀਆਂ ਤਿਆਰੀਆਂ ਕਰਦੇ ਨੇ। ਆਨੰਦਪੁਰ ਸਾਹਿਬ ਉਹ ਸ਼ਹਿਰ ਹੈ ਜਿਹਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪ ਜ਼ਮੀਨ ਖਰੀਦ ਕੇ ਚੱਕ ਨਾਨਕੀ ਦੇ ਰੂਪ ਦੇ ਵਿੱਚ ਸਥਾਪਿਤ ਕੀਤਾ ਸੀ। ਉਹਦਾ ਹੀ ਨਾਮ ਬਾਅਦ ਵਿੱਚ ਬਦਲ ਕੇ ਆਨੰਦਪੁਰ ਸਾਹਿਬ ਹੋਇਆ ਸੀ, ਆਨੰਦ ਦੀ ਨਗਰੀ।
ਦਸਵੇਂ ਪਾਤਸ਼ਾਹ ਸਾਰੇ ਸ਼ਹਿਰ ਦੇ ਵਿੱਚ ਚੱਕਰ ਲਗਾਉਂਦੇ ਨੇ, ਸਿੰਘ ਸਮਾਨ ਤਿਆਰ ਕਰਦੇ ਨੇ। ਸਭ ਤੋਂ ਵੱਧ ਉਹ ਲਿਟਰੇਚਰ ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਆਪ ਲਿਖਿਆ ਹੋਇਆ ਸੀ, ਉਹਨਾਂ ਦੀ ਦੇਖ ਰੇਖ ਹੇਠ ਵਿਦਵਾਨਾਂ ਵੱਲੋਂ ਤਿਆਰ ਕਰਵਾਇਆ ਗਿਆ ਸੀ ਜਾਂ ਪੁਰਾਤਨ ਭਾਰਤੀ ਸਾਹਿਤ ਦੇ ਤਰਜਮੇ ਕੀਤੇ ਗਏ ਸਨ, ਉਹਨਾਂ ਨੂੰ ਸੰਭਾਲਿਆ ਗਿਆ, ਨਾਲ ਲੈ ਕੇ ਜਾਣ ਵਾਸਤੇ ਤਿਆਰੀ ਹੋ ਰਹੀ ਹੈ। ਤੇ 6 ਤੇ 7 ਦੀ ਪੋਹ ਦੀ ਰਾਤ ਨੂੰ ਕਿਲ੍ਹਾ ਖਾਲੀ ਕਰ ਦਿੱਤੇ ਜਾਂ ਆਨੰਦਪੁਰ ਸਾਹਿਬ ਖਾਲੀ ਕਰ ਦਿੱਤਾ ਜਾਂਦਾ ਹੈ। ਦਸਵੇਂ ਪਾਤਸ਼ਾਹ ਜੀ ਦੇ ਨਾਲ ਦੋਨੋਂ ਮਹਿਲ ਨੇ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਮਾਤਾ ਜੀ ਹੈ ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦੇ ਨੇ ਤੇ ਤਕਰੀਬਨ 1500 ਕੁ ਸਿੰਘ ਲੜਾਕੇ ਦਸਵੇਂ ਪਾਤਸ਼ਾਹ ਦੇ ਨਾਲ ਉਸ ਵੇਲੇ ਹੈ। ਕਿਲ੍ਹਾ ਖਾਲੀ ਕਰਨ ਵਾਸਤੇ ਆਨੰਦਪੁਰ ਸਾਹਿਬ ਖਾਲੀ ਕਰ ਦਿੱਤਾ ਜਾਂਦਾ ਹੈ। ਚੱਲਦੇ ਨੇ, ਕੀਰਤਪੁਰ ਸਾਹਿਬ ਵੀ ਨਹੀਂ ਪਹੁੰਚਦੇ ਜਦੋਂ ਪਿਛਲੇ ਪਾਸਿਓਂ ਹਮਲਾ ਹੋ ਜਾਂਦਾ ਹੈ। ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਬਚਿੱਤਰ ਸਿੰਘ ਆਪਣੇ ਸਿੰਘਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਕਰਦੇ ਨੇ ਤੇ ਦਸਵੇਂ ਪਾਤਸ਼ਾਹ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਕੇ ਸਵੇਰ ਦਾ ਦੀਵਾਨ ਆਰੰਭ ਕਰਦੇ ਨੇ। ਨਿਤਨੇਮ ਦਾ ਪਾਠ ਹੁੰਦਾ ਹੈ ਤੇ ਦਸਵੇਂ ਪਾਤਸ਼ਾਹ ਖੁਦ ਆਪ ਆਸਾ ਜੀ ਕੀ ਵਾਰ ਦਾ ਕੀਰਤਨ ਕਰਦੇ ਨੇ ਤੇ ਇਹ ਦਿਨ 6 ਪੋਹ ਦਾ ਇੱਥੇ ਖਤਮ ਹੋ ਜਾਂਦਾ ਹੈ। ਆਨੰਦਪੁਰ ਸਾਹਿਬ ਨੂੰ ਖਾਲੀ ਕਰਕੇ ਆਨੰਦਪੁਰ ਸਾਹਿਬ ਦੀ ਜ਼ਿੰਮੇਵਾਰੀ ਉਦਾਸੀ ਗੁਰਬਖਸ਼ ਸਿੰਘ ਨੂੰ ਸੰਭਾਲ ਕੇ ਪ੍ਰਬੰਧ ਉੱਥੇ ਦਾ ਆਨੰਦਪੁਰ ਸਾਹਿਬ ਖਾਲੀ ਕੀਤਾ ਜਾਂਦਾ ਹੈ ਤੇ ਸਾਰਾ ਪਰਿਵਾਰ, ਸਿੰਘ ਤੇ ਦਸਵੇਂ ਪਾਤਸ਼ਾਹ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਨੇ, ਜਿੱਥੇ ਅੰਮ੍ਰਿਤ ਵੇਲੇ ਦਾ ਦੀਵਾਨ ਕਰਦੇ ਨੇ। ਇਹ ਅੱਜ ਦਾ 6 ਪੋਹ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।